सोलह सितंबर भी सौ भी गया इंग बारह तरीक द डेथ केंद्र हुई है सानू तो पंद्रह काम करके नीचे आया व दीवार डेगी ਆਰੰਦਾ ਜੋ ਉੱਥੇ ਲੋਕ ਦੱਸਦੇ ਨੇ ਸਾਨੂੰ ਜਿਨ੍ਹਾਂ ਨਾਲ ਸਾਡਾ ਕੰਟੈਕਟ ਹੋਇਆ ਉਹਨਾਂ ਨੇ ਇਹੀ ਕਿਹਾ ਕਿ ਉਹ ਕੰਮ ਕਰਦੇ ਪਏ ਸੀ ਤੇ ਕੰਮ ਕਰਦੇ ਆ ਉੱਤੇ ਦੁਬਾਰ ਜਿਹੜੀ ਆ ਉਹ ਡਿੱਗ ਗਈ ਆ ਤੇ ਦੁਬਾਰ ਥੱਲੇ ਆ ਕੇ ਬਿਠਦੀ ਜਿਹੜੀ ਆ ਸੱਟ ਲੱਗਣ ਦਾ ਮਤਲਬ ਹੋ ਗਿਆ ਪ੍ਰਸ਼ਾਸਨ ਨੂੰ ਅਪੀਲ ਕਰਨੀ ਆ ਕਿ ਨੌਜਵਾਨਾਂ ਨੂੰ ਇੱਥੇ ਨੌਕਰੀਆਂ ਦਿੱਤੀਆਂ ਜਾਣ ਬੱਚੇ ਬਾਹਰ ਜਾਣੀ ਬੈਠਣਾ ਪਹਿਲਾ ਗੱਲਬਾਤ ਹੁੰਦੀ ਸੀ ਉਸ ਦੌਰਾਨ ਕਦੀ ਉਹਨੇ ਦੱਸਿਆ ਕਿ ਉੱਥੇ ਕੋਈ ਪਰੇਸ਼ਾਨੀ ਹੈ ਜਾਂ ਕੋਈ ਤੰਤਸ਼ਾਹ ਕਰਦਾ ਹਨ ਇਸ ਤਰ੍ਹਾਂ ਦਾ ਕੁਝ ਨਹੀਂ ਬੇਟਾ ਜਦੋਂ ਦਾ ਗਿਆ ਹੈ ਨਾ ਉਹਦੋਂ ਦਾ ਬਹੁਤ ਖੁਸ਼ ਸੀ ਲਗਭਗ ਸਾਨੂੰ ਡੇਲੀ ਸ਼ਾਮ ਨੂੰ ਗੱਲ ਕਰਦਾ ਸੀ ਤੇ ਕਦੇ ਵੀ ਉਹਨੇ ਕੋਈ ਐਹੋ ਜਿਹੀ ਮੁਸ਼ਕਲ ਜ਼ਾਹਰ ਨਹੀਂ ਕੀਤੀ ਵਿਦੇਸ਼ ਚ ਪੜ੍ਹਾਈ ਕਰਨ ਗਏ ਗੁਰਦਾਸਪੁਰ ਦੇ 25 ਸਾਲ ਦੇ ਨੌਜਵਾਨ ਇਕਰਮਨ ਸਿੰਘ ਦੀ ਕੰਮ ਮੌਕੇ ਕੰਦ ਡਿੱਗਣ ਦੇ ਨਾਲ ਮੌਤ ਹੋ ਗਈ ਹੈ ਖਬਰ ਮਿਲਣ ਤੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਪਰਵਾਰਿਕ ਮੈਂਬਰਾਂ ਨੇ ਦੱਸਿਆ ਕਿ ਕਰਮਨ ਸਿੰਘ 2020 ਦੇ ਵਿੱਚ ਯੂਕੇ ਪੜ੍ਹਾਈ ਕਰਨ ਗਿਆ ਸੀ ਉਹਨਾਂ ਕਿਹਾ ਕਿ 12 ਤਰੀਕ ਨੂੰ ਕੰਮ ਦੇ ਦੌਰਾਨ ਉਸ ਦੀ ਮੌਤ ਹੋਈ ਹੈ ਪਰ ਅੱਜ ਉਹਨਾਂ ਨੂੰ ਉਹਨਾਂ ਦੇ ਪੁੱਤ ਦੀ ਮੌਤ ਦੀ ਖਬਰ ਬਾਰੇ ਪਤਾ ਲੱਗਿਆ ਬਾਤ ਇਸ ਤਰ੍ਹਾਂ ਹੈ ਇਹ ਬੇਟੇ ਨੇ ਪਲੱਸ 2 ਕੀਤੀ ਹੈ ਮੈਡੀਕਲ ਚ ਉਸ ਤੋਂ ਬਾਅਦ ਉਹ 16 ਸਤੰਬਰ 2020 ਸਟੱਡੀ ਵਿਜੇ ਤੇ ਗਿਆ ਸੀਗਾ ਇੰਗਲੈਂਡ ਦੇ ਵਿੱਚ ਤੇ ਤਿੰਨ ਸਵਾ ਤਿੰਨ ਸਾਲ ਹੋ ਗਿਆ ਉਹਨਾਂ ਨੂੰ ਗਿਆ ਨੂੰ ਤੇ ਇਹ 15 ਤਰੀਕ ਨੂੰ 15 12 ਨੂੰ ਸਾਨੂੰ ਫੋਨ ਆਇਆ 4:30 ਵਜੇ ਉਹਦੀ ਮੌਤ ਹੋ ਗਈ ਤੇ ਕੀ ਨਾਮ ਹੈ بیٹے ਦਾ بیٹے ਦਾ ਨਾਮ ਕਰਮਨਜੀਤ ਸਿੰਘ ਹੈ ਉਮਰ ਕਿੰਨੀ ਹੈ ਉਮਰ ਉਹਦੀ 25 26 ਮਾਸਾਲ ਲੱਗਾ ਉਹਨੂੰ ਅਜੇ ਕੀ ਕਿਵੇਂ ਹੋਈ ਮੌਤ ਕਾਰਨ ਪਤਾ ਲੱਗ ਸਕਿਆ ਕੀ ਕੀ ਗੱਲਬਾਤ ਹੋਈ ਹੈ ਕਾਰਨ ਦਾ ਜੋ ਉੱਥੇ ਲੋਕ ਦੱਸਦੇ ਨੇ ਸਾਨੂੰ ਜਿਹਨਾਂ ਨਾਲ ਸਾਡਾ ਕੰਟੈਕਟ ਹੋਇਆ ਉਹਨਾਂ ਨੇ ਤਾਂ ਇਹੀ ਕਿਹਾ ਕਿ ਉਹ ਕੰਮ ਕਰਦੇ ਪਏ ਸੀ ਤੇ ਕੰਮ ਕਰਦੇ ਆ ਉੱਤੇ ਦਵਾਰ ਜਿਹੜੀ ਆ ਉਹ ਡਿੱਗ ਗਈ ਆ ਤੇ ਦਵਾਰ ਥੱਲੇ ਆ ਕੇ ਬੇਟੇ ਦੀ ਜਿਹੜੀ ਆ ਸੱਟ ਲੱਗਣ ਦਾ ਮੌਤ ਹੋ ਗਈ। ਕੀ ਮੰਗ ਕਰਦੇ ਹੋ ਸਰਕਾਰ ਕੋਲੋਂ ਜਾਂ ਕੋਈ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਕੋਈ ਜਾਂ ਰਾਜਨੀਤਿਕ ਕਿਸੇ ਨਾਲ ਕੋਈ ਗੱਲਬਾਤ ਚੱਲੀ ਢੱਡੀ ਇਸ ਬੰਦੇ। ਹਾਂ ਸਾਡੀ ਮੰਗ ਤੇ ਹੀ ਆ ਕਿ ਬੇਟੇ ਦੀ ਡੈੱਡ ਬੋਡੀ ਜਲਦੀ ਤੋਂ ਜਲਦੀ ਸਾਡੇ ਕੋਲ ਆ ਜੇ ਤਾਂ ਜੋ ਅਸੀਂ ਉਹਦੀ ਰਸਮ ਜਿਹੜੀ ਕਿਰਿਆ ਉਹ ਕਰ ਸਕੀਏ। ਬਾਕੀ ਜਿਹੜਾ ਸਰਕਾਰ ਹੈ ਉਹਦੇ ਜਿਤਨਾ ਮਤਲਬ ਮਾਨਯੋਗ ਸਰਦਾਰ ਕੁਲਦੀਪ ਸਿੰਘ ਢਾਲੀਵਾਲ ਨੇ ਐਨਆਰਏ ਮਿਨਿਸਟਰ ਉਹਨਾਂ ਨਾਲ ਵੀ ਗੱਲ ਹੋਈ ਹੈ ਉਹਨਾਂ ਵੀ ਬੜਾ ਭਰੋਸਾ ਦਿਵਾਇਆ ਕਿ ਛੇਤ ਛੇਤੀ ਇਹ ਮਤਲਬ ਡੈੱਡ ਬੋਡੀ ਨੂੰ ਪਹੁੰਚਾ ਦੇਵਾਂਗੇ ਤੇ ਉਹ ਸਾਰਾ ਐਫਰਟਸ ਜਿਹੜੇ ਆ ਇਹ ਸ੍ਰੀ ਰਮਨ ਬੈਲ ਜੀ ਜਿਹੜੇ ਚੇਅਰਮੈਨ ਨੇ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਇਹੇ ਕਰ ਰਹੇ ਨੇ ਜ਼ਿਆਦਾ ਤੇ ਮਾਨਯੋਗ ਸ੍ਰੀ ਲਾਲਚੰਦ ਘਟਾਰੂ ਚੱਕ ਨਾਲ ਵੀ ਗੱਲ ਹੋਈ ਆ ਭਰੋਸਾ ਫੋਨ ਤੇ ਉਹਨਾਂ ਨੇ ਮੈਨੂੰ ਬਹੁਤ ਭਰੋਸਾ ਦਿਵਾਇਆ ਵੀ ਅਸੀਂ ਐਲਾ ਦੋਖਾ ਤੁਹਾਡਾ ਇਹਦਾ ਵਿੱਚ ਅਸੀਂ ਸ਼ਰੀਕ ਹੋਵਾਂਗੇ ਤੇ ਜਲਦੀ ਤੋਂ ਜਲਦੀ ਬੱਚੇ ਦੀ ਜਿਹੜੀ ਕਰਮਨਜੀਤ ਸਿੰਘ ਦੀ ਡੈੱਡ ਬੋਡੀ ਆ ਉਹ ਅਸੀਂ ਘਰ ਪਹਚਾਣ ਦੇ ਜ਼ਿੰਮੇਵਾਰ ਹੋਵਾਂਗੇ ਤੇ ਉੱਥੇ ਜਿਨ੍ਹਾਂ ਨੇ ਤੁਹਾਨੂੰ ਦੱਸਿਆ ਸੂਚਿਤ ਕੀਤਾ ਉਹਨਾਂ ਨਾਲ ਕੋਈ ਗੱਲਬਾਤ ਚੱਲੀ ਵੀ ਉੱਥੋਂ ਦੀ ਪ੍ਰੋਸੈਸਿੰਗ ਚੱਲ ਰਹੀ ਹੈ ਹਾਂ ਉਹਨਾਂ ਨਾਲ ਲਗਭਗ ਗੱਲ ਜਦੋਂ ਦੋ ਤਿੰਨ ਵਾਰ ਤੇ ਹੁੰਦੀ ਆ ਉਹ ਵੀ ਸਾਨੂੰ ਭਰੋਸਾ ਦੇ ਰਹੇ ਆ ਕਾਫੀ ਕਿ ਅਸੀਂ ਜਿਹੜੀ ਆ ਜਿੱਦਾਂ ਪੁਲਿਸ ਇਨਵੈਸਟੀਗੇਸ਼ਨ ਚੱਲਦੀ ਪਈ ਹੈ ਉੱਥੇ ਜੁਕੇ ਦੇ ਵਿੱਚ ਤੇ ਆਫਟਰ ਇਨਵੈਸਟੀਗੇਸ਼ਨ ਜਿਹੜਾ ਉਹ ਜਿਹੜੀ ਡੈੱਡ ਬੋਡੀ ਆ ਉਹਨਾਂ ਦੇ ਹਵਾਲੇ ਕਰਨਗੇ ਤੇ ਫੇਰ ਉਹ ਸਾਨੂੰ ਪਛਾਨਣਗੇ ਤੇ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਜਿਹੜੇ ਗੁਰਦਾਸਪੁਰ ਦੇ ਨੇ ਉਹਨਾਂ ਨੇ ਵੀ ਕਾਫੀ ਸਾਡੀ ਹਾਲਤ ਕੀਤੀ ਆ ਉਹ ਆਪਣੀ ਪ੍ਰोसीडिंग ਜਿਹੜੀ ਕਰੇ ਨੇ ਉਹਨਾਂ ਨੇ ਵੀ ਜਿਹੜਾ ਐਮਬੈਸੀ ਨੂੰ ਲਿਖ ਕੇ ਭੇਜਿਆ ਤੇ ਉਹ ਉਮੀਦ ਆ ਸਾਨੂੰ ਤੇ ਸਰਕਾਰ ਤੇ ਭਰੋਸਾ ਹੈ ਤੇ ਆਪਣੇ ਅਫਸਰਾਂ ਤੇ ਮਾਨਯੋਗ ਡੀਸੀ ਸਾਹਿਬ ਤੇ ਭਰੋਸਾ ਹੈ ਉਹ ਜਲਦੀ ਤੋਂ ਜਲਦੀ ਸਾਡੀ ਬੱਚੇ ਦੀ ਡੈੱਡ ਬੋਡੀ ਜਿਹੜੀ ਆ ਸਾਡੇ ਤੱਕ ਪੁੱਜਦੀ ਕਰਨ ਤੂ ਬੇਟਾ ਨਾ ਪਹਿਲਾ ਗੱਲਬਾਤ ਹੁੰਦੀ ਸੀ ਉਸ ਦੌਰਾਨ ਕਦੀ ਉਹਨੇ ਦੱਸਿਆ ਕਿ ਉੱਥੇ ਕੋਈ ਪਰੇਸ਼ਾਨੀ ਆ ਜਾਂ ਕੋਈ ਤੰਗ ਪ੍ਰੇਸ਼ਾਨ ਕਰਦਾ ਹੁੰਦਾ ਇਹ ਇਸ ਤਰ੍ਹਾਂ ਦਾ ਕੁਝ ਨਹੀਂ ਬੇਟਾ ਜਦੋਂ ਦਾ ਗਿਆ ਹੈ ਨਾ ਉਦੋਂ ਦਾ ਬਹੁਤ ਖੁਸ਼ ਸੀ ਉਹ ਲਗਭਗ ਸਾਨੂੰ ਡੇਲੀ ਸ਼ਾਮ ਨੂੰ ਗੱਲ ਕਰਦਾ ਸੀ ਉਹ ਤੇ ਕਦੇ ਵੀ ਉਹਨੇ ਕੋਈ ਐਹੋ ਜਿਹੀ ਮੁਸ਼ਕਲ ਜ਼ਾਹਰ ਨਹੀਂ ਕੀਤੀ ਹਮੇਸ਼ਾ ਹੀ ਖੁਸ਼ੀਆਂ ਵਿੱਚ ਰਹਿੰਦਾ ਸੀ ਕਿਉਂਕਿ ਉੱਥੇ ਕੰਮ ਕਰਦਾ ਸੀ ਤੇ ਆਪਣੇ ਆਪ ਵਿੱਚ ਬਹੁਤ ਖੁਸ਼ ਸੀ ਸਾਡੇ ਨਾਲ ਵੀ ਜਿਹੜੀਆਂ ਗੱਲਾਂ ਕਰਦਾ ਸੀ ਸਾਨੂੰ ਵੀ ਖੁਸ਼ੀ ਦਿੰਦਾ ਸੀ ਪਰ ਇਹ ਜਿਹੜਾ ਕੰਮ ਹੈ ਇਹ ਸਾਨੂੰ ਸਾਰੀਆਂ ਖੁਸ਼ੀਆਂ ਜਿਹੜੀਆਂ ਸਾਡੀਆਂ ਉਹ ਤਬਾਹ ਹੋ ਗਈਆਂ ਮਾਂਗੀ ਕਰਦੇ ਪ੍ਰਸ਼ਾਸਨ ਕੋਲ ਹੋ ਗਈ ਪ੍ਰਸ਼ਾਸਨ ਕੋ ਤਾਂ ਇੱਕ ਹੀ ਮੰਗਾ ਸਾਡੀ ਤੇ ਜਿਹੜਾ ਨੁਕਸਾਨ ਹੋਣਾ ਉਹ ਤੇ ਗਿਆ ਹੋ ਸਾਡਾ ਬੱਚਾ ਜਿਹੜਾ ਉਹ ਤੇ ਚਲਾ ਗਿਆ ਉਹਦੇ ਡੱਡ ਬੋਡੀ ਹੈ ਜਿਹੜੀ ਉਹ ਸਾਨੂੰ ਜਲਦੀ ਤੋਂ ਜਲਦੀ ਪਛਾਈ ਜਾਵੇ ਬਸ ਇਹ ਆ ਆਖਰੀ ਮੰਗ ਸਾਡੀ ਇਹ ਹੀ ਆ ਤੇ ਭਰੋਸਾ ਵੀ ਅਸੀਂ ਸਰਕਾਰ ਤੇ ਤੇ ਆਪਣੇ ਮਾਨ ਜੋ ਡਿਊਟੀ ਕਰਸਰ ਤੇ ਕਰਦੇ ਆ ਕਿ ਸਾਨੂੰ ਸਾਡੀ ਮੱਤ ਕਰਨਾ ਮ੍ਰਿਤਕ ਨੌਜਵਾਨ ਦੀ ਮਾਤਾ ਨੇ ਰੋਂਦੇ ਹੋਏ ਸਰਕਾਰ ਤੋਂ ਮੰਗ ਕੀਤੀ ਕਿ ਨੌਜਵਾਨਾਂ ਨੂੰ ਇੱਧਰ ਹੀ ਨੌਕਰੀਆਂ ਦਿੱਤੀਆਂ ਜਾਣ ਤਾਂ ਜੋ ਉਹਨਨ ਨੂੰ ਰੁਜ਼ਗਾਰ ਦੇ ਲਈ ਵਿਦੇਸ਼ ਦੇ ਵਿੱਚ ਨਾ ਜਾਣਾ ਪਵੇ। ਵੀਰੋ ਜੀ ਬੀਟਾ ਕਿਨਾਂ ਦਾ? ਇੱਕਰਮਨ ਜੇਦ 26 ਸਾਲ ਕਿੰਨੀ ਦੇਰ ਹੋ ਗਈ ਬੇਟੇ ਮਾਰ ਕੇ? 3 ਸਾਲ 3 ਮਹੀਨੇ ਹੋਇਆ ਉਹਨਾਂ ਨੂੰ। ਉਹ ਇੰਗਲੈਂਡ ਗਿਆ ਹੈ ਲੰਡਨ ਚ ਸੌਤਾਰ।

ਮੈਂ ਇੰਡੀਆ ਆਵਾਂਗਾ ਚਵੀ ਵਿੱਚ ਆਵਾਂਗਾ ਪਰ ਚਵੀ ਤੋਂ ਪਹਿਲਾਂ ਹੀ ਇਹ ਤਰ੍ਹਾਂ ਹੋ ਗਿਆ ਕੋਈ ਅਧਿਕਾਰੀ ਜਾਂ ਰਾਜਨੀਤਿਕ ਲੋਕ ਆਏ ਕੋਈ ਤੁਹਾਡੀ ਮਦਦ ਕਰਨ ਜਾਂ ਗੱਲਬਾਤ ਕਰਨ ਦਾ ਜਮਨ ਪਹਿਲੀ ਆਇਆ ਹੋਰ ਕੋਈ ਨਹੀਂ ਆਇਆ ਕੀ ਆਸ਼ਵਾਸਨ ਦਿੱਤਾ ਰਾਣਾ ਮੈਂ ਉਹਨਾਂ ਨੇ ਤੇ ਇਹੀ ਕਿਹਾ ਹੈ ਕਿ ਤੁਹਾਡੀ ਬੋਡੀ ਜਿਹੜੀ ਹੈ ਉਹ ਜਲਦੀ ਤੋਂ ਜਲਦੀ ਪਹੁੰਚਾਈ ਜਾਏਗੀ ਇਹ ਲੋਕਾਂ ਦੀਆਂ ਜ਼ਰੂਰੀਆਂ ਨੂੰ ਗਾਰਕਤ ਬਚਾਉਣੇ ਮੈਂ ਤਾਂ ਹੀ ਸਰਕਾਰ ਨੂੰ ਅਪੀਲ ਕਰਦੀ ਹਾਂ ਕਿ ਬੱਚਿਆਂ ਨੂੰ ਇੱਥੇ ਨੌਕਰੀਆਂ ਦਿੱਤੀਆਂ ਜਾਣ ਤਾਂ ਕਿ ਬੱਚਿਆਂ ਨੂੰ ਬਾਹਰ ਜਾਣ ਦੀ ਨੌਬਤ ਹੀ ਨਾ ਆਵੇ ਕੋਈ ਪ੍ਰਸ਼ਾਸਨ ਨੂੰ ਅਪੀਲ ਕਰਨੀ ਹੈ ਕਿ ਨੌਜਵਾਨਾਂ ਨੂੰ ਇੱਥੇ ਨੌਕਰੀਆਂ ਦਿੱਤੀਆਂ ਜਾਣ ਬੱਚੇ ਬਾਹਰ ਜਾਣੇ ਨਾ ਡੈਡ ਬੋਡੀ ਜਲਦੀ ਤੋਂ ਜਲਦੀ ਪਚਾਈ ਜਾਵੇ ਮੇਰੇ ਬੱਚੇ ਦੀ ਘਰ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਜਦੋਂ ਉਹਨਾਂ ਦੇ ਪੁੱਤ ਦੀ ਨਾਲ ਗੱਲ ਹੁੰਦੀ ਸੀ ਤਾਂ ਉਹ ਕਹਿੰਦਾ ਸੀ 2024 ਦੇ ਵਿੱਚ ਉਹ ਪੰਜਾਬ ਆਵੇਗਾ ਪਰ ਇਸ ਤੋਂ ਪਹਿਲਾਂ ਹੀ ਹੋਰੀ ਪਣਾ ਬਪੜ ਗਿਆ ਫਿਲਹਾਲ ਪਰਿਵਾਰਕ ਮੈਂਬਰਾਂ ਨੇ ਅਪੀਲ ਕੀਤੀ ਹੈ ਕਿ ਜਲਦ ਤੋਂ ਜਲਦ ਉਹਨਾਂ ਦੇ ਪੁੱਤ ਦੀ ਮ੍ਰਿਤਕ ਦੇ ਨੂੰ ਪੰਜਾਬ ਲਿਆਂਦਾ ਜਾਵੇ ਤਾਂ ਜੋ ਹੂ ਰੀਤੀ ਰਿਵਾਜਾਂ ਦੇ ਨਾਲ ਅੰਤਿਮ ਸਸਕਾਰ ਕਰ ਸਕਣ ਗੁਰਦਾਸਪੁਰ ਤੋਂ ਰੋਹਿਤ ਗੁਪਤਾ ਪੰਜਾਬੀ ਲੋਕ ਚੈਨਲ